ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਮੱਝਾਂ ਦੀ ਖਾਣ ਤੇ ਗਾਵਾਂ ਦੀ ਖਾਣ ਦੇ ਵਿੱਚ ਪਹੁੰਚੇ ਹਾਂ। ਖਾਣ ਆਪਾਂ ਇਸ ਕਰਕੇ ਕਹੀ ਆ, 25 ਗਾਵਾਂ ਤੇ 11 ਮੱਝਾਂ, ਪੂਰੇ ਇੱਥੇ ਤੁਹਾਨੂੰ 36 ਨਾਗ ਇੱਕੋ ਘਰੋਂ ਹਾਜ਼ਰ ਮਿਲਣਗੇ। ਸੋ ਜਿਹੜੇ ਵੀਰ ਕਹਿੰਦੇ ਕਿ ਅਸੀਂ ਮੰਨ ਕੇ ਚਲੋ ਸਿਲੈਕਟਡ ਪਸ਼ੂ ਲੈਣਾ, ਇੱਕ ਪਸ਼ੂ ਢਿੱਲੋਂ ਲੈਣ ਗਏ ਸੀ, ਵੀਡੀਓ ਪਾਈ ਸੀ, ਉਹ ਵਿਕ ਗਈ, ਸਾਡੇ ਫਿੱਟ ਨਹੀਂ ਆਈ, ਤੇਲ ਮੱਚ ਗਿਆ। ਸੋ ਇੱਥੇ ਤੇਲ ਫੂਕ ਕੇ ਆਉਂਗੇ ਤਾਂ ਗੱਲ ਪੱਲੇ ਪਊਗੀ। ਜਿੱਦਾਂ ਆਪਾਂ ਮੰਡੀ ਤੇ ਜਾ ਵੜਦੇ ਆ ਵੀ ਰੁਪਈਏ ਲੱਕ ਨਾਲ ਬੰਨ੍ਹ ਕੇ ਜਾ ਵੜਦੇ ਆ ਵੀ ਲੈ ਕੇ ਮੁੜਾਂਗੇ, ਉਹ ਸਿਸਟਮ ਇੱਥੇ ਆ। ਹਰ ਇੱਕ ਤਰ੍ਹਾਂ ਦਾ ਪਸ਼ੂ ਆ। ਸੋ ਮੋਟੀ ਮੋਟੀ ਡਿਟੇਲ ਲੈ ਕੇ ਦੇਵਾਂ ਕਿਉਂਕਿ ਨਾਗ ਕਾਫੀ ਆ, 36 ਨਾਗ ਆ। ਕੱਲੇ ਕੱਲੇ ਤੇ ਗੱਲ ਕਰਨ ਲੱਗੇ ਤਾਂ ਮੰਨ ਕੇ ਚੱਲੋ ਵੀ 10 ਮਿੰਟ ਲੱਗੇ ਤਾਂ 3.5 ਘੰਟੇ ਚਾਹੀਦੇ ਆਪਾਂ ਨੂੰ। 3.5 ਘੰਟਿਆਂ ਦੀ ਵੀਡੀਓ ਬਾਹਲੀ ਲੰਬੀ ਹੋ ਜਾਊਗੀ, ਗੱਲਾਂ ਆਪਾਂ 5-7 ਮਿੰਟਾਂ 'ਚ ਮੁਕਾ ਦਾਂਗੇ। ਸੋ ਕਹਿਣ ਦੀ ਗੱਲ ਨਹੀਂ ਵੀ 36 ਨਾਗ ਮੂਹਰੇ ਸਕਰੀਨ ਤੇ ਲਿਖਦੇ ਤੇ ਹੈ ਨਹੀਂ, ਵੀਡੀਓ ਵਿੱਚ ਭਾਵੇਂ ਗਿਣਤੀ ਕਰੀ ਚੱਲੋ। ਗੱਬਣਾ ਸੂਈਆਂ ਵੀਆਂ ਤੇ ਹਰ ਇੱਕ ਤਰ੍ਹਾਂ ਦਾ ਮਾਲ, ਫੰਡਰ ਬੱਛੀ ਹੈ ਨਹੀਂ, ਤੋਕੜ ਗੱਬਣ ਗਾਂ ਹੈ ਨਹੀਂ, ਨਾ ਤੋਕੜ ਗੱਬਣ ਮੱਝ ਆ, ਤਾਜ਼ੇ ਪਸ਼ੂ ਸੂਣ ਵਾਲੇ ਜਾਂ ਸੂਏ ਵੇ, ਉਸ ਤਰ੍ਹਾਂ ਦੇ ਨਾਗ ਇੱਥੇ ਹਾਜ਼ਰ ਆ। ਆਓ ਅੱਗੇ ਵੀਰ ਨਾਲ ਕਰੀਏ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ,
ਸਤਿ ਸ਼੍ਰੀ ਅਕਾਲ ਜੀ। ਨਾਮ ਪ੍ਰਦੀਪ ਸਿੰਘ ਜੀ, ਪਿੰਡ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ।
ਮੋਬਾਈਲ ਨੰਬਰ ਆਪਣਾ ਹੈ।
9530801956।
ਤੇ ਅੱਜ ਮੱਝਾਂ 9 ਖੜੀਆਂ ਹੁਣ ਹਾਜ਼ਰ ਆਪਣੇ ਕੋਲ, 11 ਮੈਸਾਂ ਤੇ 25 ਗਾਈਆਂ।
ਦੋ ਆਉਣ ਵਾਲੀਆਂ ਨੇ ਬਾਈ, 11 ਮੈਸਾਂ ਨੇ, ਸਾਰੀਆਂ ਹਰਿਆਣੇ ਦੀਆਂ ਟੋਟਲ।
ਠੀਕ ਹੈ, ਪਹਿਲੇ ਨੰਬਰ ਤੇ ਜਿਹੜਾ ਨਗੀਨਾ ਦੇਖੀ ਜਾਂਦੇ ਆਪਾਂ, ਕਿਹੜਾ ਸੂਆ, ਕੀ
ਇਹ ਬਾਈ ਸੂਆ ਤੀਜਾ ਸੂ, ਪਰ ਇਹਦੀ ਫੇਸ ਕੁਆਲਿਟੀ ਜਾਂ ਹੋਰ ਕੁਆਲਿਟੀ ਇਦਾਂ ਦੀ ਦੂਜੇ ਸੂਏ ਵਾਲੀ।
ਕੈ ਦਿਨ ਲੈਂਦੀ ਆ?
ਦਿਨ ਬਾਈ ਹਲੇ ਹਫਤਾ ਲੈ ਜੂਗੀ ਇਹ। ਕੱਟੀ ਨੂੰ ਦੁੱਧ ਦਿੱਤਾ ਇਹਨੇ, ਜੈਡ ਬਲੈਕ ਆ ਮੇਨ ਗੱਲ, ਤੇ ਦੁੱਧ ਇਹਨੇ ਦਿੱਤਾ ਕਰਮ ਵਾਲੀ ਨੇ 18-19 ਕਿਲੋ ਫਲ।
ਠੀਕ ਹੈ, ਤੇ ਵੱਡੀ ਵੱਡੀ ਪਲੀ ਬਹੁਤ ਜ਼ਿਆਦਾ ਆ।
ਹਾਂ, ਇਦੋਂ ਵੀ ਵੱਡੀਆਂ ਝੋਟੀਆਂ ਆਉਣੀਆਂ ਨੇ ਦੋ ਤੋਰੀ ਪਤਾ।
ਸੋ ਇਦਾਂ ਦੀ ਝੋਟੀ ਦੀ ਫੋਟੋ ਫੀਡ ਫੈਕਟਰੀ ਦੇ ਪੋਸਟਰ ਤੇ ਲੱਗੀ ਹੁੰਦੀ ਆ।
ਹਾਂ, ਸਾਰੀਆਂ ਹੀ ਬਾਈ ਇੱਕ ਤੋਂ ਇੱਕ ਨੇ। ਬਾਕੀ ਕੰਨਾਂ 'ਚ ਇਹਨਾਂ ਦੇ ਬਕਾਇਦਾ ਟੈਗ ਨੇ, ਜੇ ਸਰਚ ਕਰ ਲਏ ਹਰ ਡਾਕਟਰ ਕੋਲੇ ਅੱਜ ਕੱਲ੍ਹ ਹੈਗਾ।
ਚਵਾਈ ਵਗੈਰਾ ਇਹਦੀ HLDB ਦੀ ਪਿਆ ਵਾ ਹਨਾ, HLDB ਚਵਾਈ ਹੋਈ ਹੋਊ ਫਿਰ ਇਹਦੀ।
ਮੁੱਲਾਂ ਦੀ ਹਾਂ ਬਾਈ, ਹਾਂ ਹਾਂ ਬਾਈ ਹਾਂ। ਤੇ ਇਹ ਝੋਟੀ ਬਾਈ ਮੰਨ ਲਾ ਹਲੇ ਗੱਭਣ ਆ, ਹਫਤਾ ਲੈ ਜੂ ਬਾਈ
ਠੀਕ, ਕੈ ਦਿਨ ਕੱਢਦੀ ਆ? ਹਫਤਾ ਸੂਣ ਚ ਬਾਕੀ ਪਿਆ, ਕੂਲਰ ਪਰੇ ਕਰਨਾ ਪੈ ਗਿਆ, ਨੰਗੀ ਨਹੀਂ ਪਾ ਰਹੇ। ਤੇ ਦੇਖੋ ਕਿਆ ਬਾਤਾਂ ਵੀ ਗੱਲਾਂ ਕਰਦੀ ਆ ਜਮਾ। ਤੇ ਥਾਰ ਗੱਡੀ ਮੇਰੀ ਛੋਟੀ ਰਹਿ ਗਈ ਇਹਦੇ ਕੋਲ, ਇਹ ਤਾਂ ਬਾਹਲੀ ਵੱਡੀ ਆ।
ਲਵੇ। ਹਾਂ, ਬਹੁਤ ਵੱਡੀ ਝੋਟੀ ਆ ਕਰਮ ਵਾਲੀ, ਪਰਮਾਤਮਾ ਇਹਨੂੰ ਉਮਰ ਲਾਵੇ ਯਾਰ।
ਠੀਕ ਹੈ, ਤੇ ਦੁੱਧ ਕਿੰਨਾ ਦੱਸਿਆ ਪ੍ਰਦੀਪ ਇਹਦਾ?
ਦੁੱਧ ਬਾਈ ਆਪਾਂ ਨੂੰ ਜਿਹੜਾ ਦੱਸਿਆ 17-18 ਕਿਲੋ ਦੁੱਧ ਦੱਸਿਆ। ਹੁਣ ਆਪਾਂ ਇਹ ਇੱਕ ਮੰਨ ਕੇ ਜਿਵੇਂ ਇਹਦੀ ਲੇਵੇ ਦੀ ਕੁਆਲਿਟੀ ਹੈ ਜਾਂ ਹੋਰ, ਆਪਾਂ ਕਹਿੰਦੇ ਨੇ 22 ਦਿੱਤਾ, 20 ਦਿੱਤਾ, ਜਿਹੜਾ ਦਿੱਤਾ ਆਪਾਂ ਉਹ ਦੱਸਾਂਗੇ।
ਠੀਕ ਹੈ ਬਈ ਐਤਕੀ ਮੰਨ ਕੇ ਚੱਲੇ ਬੰਦਾ ਵੀ 18 ਮੰਨ ਕੇ ਲੈ ਲੇ, ਪਰ ਮੈਂ ਇਹਦੇ ਉੱਪਰ ਜਮਾ ਜੇ ਕਹਿੰਦੇ ਮੰਜਾ ਨਹੀਂ ਦਾ ਹਨਾ, ਚਾਹੇ ਮੰਜਾ ਮੈਂ ਕਹਿੰਦਾ ਧਰ ਕੇ ਦਿਖਾਉਣ ਵਾਲਾ ਕੰਮ ਹੀ ਆ ਜਮਾ।
20 ਕਿਲੋ ਦੁੱਧ ਤਾਂ ਦੇ ਦੂ ਬਾਈ, 18 ਮੰਨ ਲੈ ਤਾਂ ਮੰਨ ਲੈ। ਬਾਕੀ ਚਵਾਈ ਬੜੀ ਵਧੀਆ ਬਾਈ। ਬਾਕੀ ਬਾਈ ਹਾਂ, ਉਹ ਨਹੀਂ ਮੁੱਲ ਵੀ ਨਹੀਂ ਕਰਦੇ ਲੋਕਾਂ ਵਾਂਗੂ ਐਵੇਂ 3 ਲੱਖ 4 ਲੱਖ, 2,05,000 ਦੀ ਝੋਟੀ ਦੇ ਦਾਂਗੇ ਜਾਇਜ਼।
ਠੀਕ ਹੈ, ਜਮਾ ਜੈਨੂਅਨ ਗੱਲ ਆ।
ਹਾਂ,
ਨਹੀਂ ਆਮ ਇਦਾਂ ਦੀ ਝੋਟੀ ਜੇ ਮੰਡੀ ਤੈਨੂੰ ਪਾਉਣੀ ਪੈਗੀ, ਤੂੰ ਵੀ ਤਿੰਨ ਮੰਗੇਗਾ।
ਆਪਾਂ ਨਹੀਂ ਵਿਕੂ ਤਾਂ ਬਾਈ ਇਹ 2.5 ਤੋਂ ਬਾਹਰ ਨਹੀਂ ਜਿੱਦੇ ਬੱਚਾ ਧਰਤਾ, ਆਪਾਂ ਨੂੰ ਵੀ ਪਤਾ ਹੈਗਾ, ਪਰ ਆਪਾਂ ਫਾਲਤੂ ਰੇਟ ਨਹੀਂ ਮੰਗਦੇ ਵੀ ਘਰੇ ਹੀ ਵਿਕਦਾ ਜਿਹੜਾ ਜਾਨਵਰ ਉਹਦੇ ਵਰਗਾ ਨਜ਼ਾਰਾ ਨਹੀਂ ਬਾਈ।
ਠੀਕ ਹੈ, ਪਰ ਆਪਾਂ ਕਹਿੰਦੇ ਪਾਣੀ ਵਗਦਾ ਸੋਹਣਾ ਚੰਗਾ ਲੱਗਦਾ। ਸੋ ਦੇਖੋ ਜੀ, ਕਿਆ ਬਾਤਾਂ ਜਮਾ, ਨਾੜਾਂ ਦਿਖਾ ਦਈਏ।
ਬਾਲੀ ਵਧੀਆ ਝੋਟੀ ਦੇ। ਕੁਆਲਿਟੀ ਇਹਦੀ ਹੁਣ ਫੇਸ ਵਾਲੀ ਇਦਾਂ ਦੀ ਆ, ਦੂਜੇ ਪਰ ਸੂਏ ਦਾ ਦੂਜੇ ਤੀਜੇ ਦਾ ਕੋਈ ਫਰਕ ਨਹੀਂ ਹੁੰਦਾ।
ਠੀਕ ਹੈ, 2.5 ਦੀ ਆਪਾਂ ਦੇਣੀ ਆ।
ਦੇਣੀ ਆ। ਅੱਗੇ ਬਾਈ ਆਪਾਂ ਸਾਰੇ ਜਾਨਵਰ ਨਹੀਂ ਦਿਖਾਉਂਦੇ, ਰੇਟ ਐ ਮੰਨ ਲਾ ਵੀ ਬਾਕੀ ਇਧਰਲੇ ਜਿਹੜੇ ਜਾਨਵਰ ਨੇ 1,35,000 ਤੋਂ ਸਟਾਰਟ ਹੋ ਕੇ 1.5 ਲੱਖ ਦੀ ਰੇਟ ਦੇ ਜਾਨਵਰ ਇੱਧਰ ਖੜੇ ਨੇ ਆਪਣੇ ਕੋਲ ਸਾਰੇ।
ਠੀਕ ਹੈ। ਸਾਰੇ। ਠੀਕ ਹੈ।
ਜਿਵੇਂ ਹੁਣ ਆਹ ਝੋਟੀ ਆ, ਇਹ 45 ਦੀ ਰੇਂਜ ਦੇ ਵਿੱਚ ਆ, ਦੁੱਧ ਇਹਦਾ ਦਿੱਤਾ ਹੈ 17 ਕਿਲੋ ਤਾਜ਼ੀਆਂ ਨੇ।
ਠੀਕ ਹੈ। ਜਿਹੜੇ ਆਪਾਂ ਮਗਰ ਦੇਖੇ ਸਾਰੇ ਸੂਈਆਂ ਵੀ ਆ?
ਸਾਰਾ ਮਾਲ ਸੂਇਆ ਹੋਇਆ ਬਾਈ।
ਸਾਰਾ ਸੂਇਆ ਵਾ।
ਇੱਕ ਆਹ ਝੋਟੀ ਆ ਜਿਵੇਂ ਬਾਈ, ਇਹ ਦੇ ਦਾਂਗੇ 1,35,000 ਦੀ ਕੱਟੀ। ਬਹੁਤ ਹਾਂ, ਬਹੁਤ ਵਧੀਆ।
1.35 ਦੀ। ਠੀਕ ਹੈ।
ਅੱਗੇ ਆਹ ਝੋਟੀ ਆ ਗਈ, ਇਹਦਾ ਦੁੱਧ 16 ਕਿਲੋ ਦਿੱਤਾ ਹੋਇਆ।
ਠੀਕ ਹੈ।
ਸਾਰੀਆਂ ਬਾਈ ਇਹ ਵੀ ਜੈਡ ਬਲੈਕ ਆ ਜਮਾ, ਦੋ ਕੁ ਵਾਲ ਇਹਦੇ ਚਿੱਟੇ, ਜਮਾ ਸਾਫ ਬਾਈ।
ਕਿਆ ਬਾਤ ਆ, ਬੋਲੇ ਬੋਲੇ ਸਾਫ ਆ ਜਾਵਾ ਹਨਾ। ਠੀਕ ਹੈ। ਕੋਈ ਫਿਰ ਬਿਊਟੀ ਪਾਰਲਰ ਜਾਂ ਨਹੀਂ ਬਾਹਲਾ ਤੂੰ ਲਾਇਆ
ਇਹ ਨਹੀਂ ਹੈਗਾ ਵੀ ਆਪਾਂ ਨਾ ਬਈ ਆਏ ਆ ਵੀ ਹੁਣ ਵੀਡੀਓ ਬਣਾਉਣ ਦੇ ਮਾਰੇ ਆਪਾਂ ਇਹਨਾਂ ਨੂੰ ਭਰ ਕੇ ਰੱਖੀ ਹੈ ਨਾ, ਉਹ ਕੰਮ ਨਹੀਂ ਹੈਗਾ।
ਠੀਕ ਹੈ। ਠੀਕ ਹੈ।
ਤੇ ਐ ਮੰਨ ਕੇ ਚੱਲ ਪਾ ਵੀ ਵਧੀਆ ਝੋਟੀ ਦੇ ਸਾਹਮਣੇ ਨਿਕਲਣਾ ਬਾਈ, 2-4 ਦਿਨਾਂ 'ਚ ਜਾਨਵਰ ਨਿਖਰ ਆਉਂਦਾ ਹਨਾ।
ਠੀਕ ਹੈ। ਅੱਗੇ ਬਹਿੜਾ ਸੂਈਆਂ ਵੀ ਆ ਗਈਆਂ।
ਅੱਗੇ ਵਹਿੜਾਂ ਸੂਈਆਂ ਆ ਗਈਆਂ ਬਾਈ, ਇਹ ਦੂਜਾ ਸੂਆ ਵਹਿੜਾ, ਹੁਣ ਤਿਆਰੀ ਵਾਲਾ ਬੋਲਾ ਹੋਊਗਾ 25 ਕਿਲੋ ਬਾਈ।
ਇਹਦੇ ਥੱਲੇ।
ਹਾਂ ਬਾਈ, ਰੇਟ ਇਹਦਾ ਬਾਈ 1.25 ਲੱਖ ਰੁਪਈਆ, ਕਿਉਂਕਿ ਆਪਣਾ ਸ਼ੁਰੂ ਤੋਂ ਆਦਤ ਆ ਬਾਈ, ਆਪਾਂ ਤੇਰੀਆਂ ਕਿੰਨੀਆਂ ਵੀਡੀਓਆਂ ਬਣਾਈਆਂ ਤੇਰੇ ਉੱਤੇ ਵੀ ਆਪਾਂ ਰੇਟ ਵੀਡੀਓ 'ਚ ਹੀ ਦੱਸਣਾ, ਕਿਉਂਕਿ ਜਿਹਨੇ ਜਿੱਦਾਂ ਹਾਂ ਲੈ ਲੈਣੀ ਆ ਬਾਈ।
1.25। ਵੀ ਜਿਹਦੇ ਸਮਝ ਆਊ ਉਸ ਹਿਸਾਬ ਨਾਲ ਕਾਲ ਕਰ ਲਓ ਹਨਾ।
ਹਾਂ, ਮਗਰ ਇਹਦੇ ਮੇਲ ਆ ਬਾਈ।
ਠੀਕ ਹੈ। ਠੀਕ ਹੈ।
ਤੇ ਅੱਗੇ ਇਹ ਵਹਿੜ ਆ ਬਾਈ ਦੂਜਾ ਸੂਆ, ਇਹਦੇ ਪਿੱਛੇ ਵੀ ਮੇਲ ਆ। ਇਹਦਾ ਕਰਮ ਵਾਲੇ ਦਾ ਦੁੱਧ ਦਿੱਤਾ ਹੋਇਆਗਾ ਮੰਨ ਕੇ ਵੀ 35-36 ਕਿਲੋ ਪਲੂਣ ਨੇ।
ਠੀਕ ਹੈ।
ਅੱਜ ਹੁਣ ਤਾਂ ਬੌਲੇ ਚੋਂ ਖਾਲੀ ਆ ਮੰਨ ਲਾ ਇਹ।
ਸਾਫ਼ ਕਰਤੀ।
ਹਾਂ, ਇਹ ਬੈਠ ਦੇਵਾਂਗੇ ਬਾਈ ਲੈਣ ਦੇਣ 1.35 ਦੀ ਆਪਾਂ।
1.35 ਦੀ।
ਹਾਂ, ਦੋ ਨੰਬਰ।
2 ਨੰਬਰ। ਅੱਗੇ ਆ ਜਾਓ 3 ਨੰਬਰ ਤੇ।
ਅੱਗੇ ਇਹ ਵੈੜ ਬਾਈ ਤੀਜਾ ਸੂਆ ਗਈ, ਦੁੱਧ ਦੇ ਦੂਗੀ ਮੰਨ ਕੇ ਵੀ ਨਾਰਮਲ ਮੰਨ ਲੈ 30 ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਸੱਜਣ ਲੈ ਲੇ।
ਠੀਕ ਹੈ। 30 ਕਿਲੋ ਦੁੱਧ।
ਹਾਂ, ਸਾਰੇ ਤਰ੍ਹਾਂ ਦੇ ਰੇਟ ਹੈਗੇ ਨੇ ਬਾਈ, 65-70 ਵਾਲੇ ਰੇਟ ਵੀ ਹੈਗੇ ਨੇ, ਦਿਖਾਵਾਂਗੇ ਆਪਾਂ।
ਵੀ ਸਾਰੇ ਭਾਂਤਾ ਮਾਲ ਆ।
ਹਾਂ, ਇਹ ਬੈੜ ਬਾਈ ਦੇ ਦਾਂਗੇ ਲੱਖ ਦੀ ਆਪਾਂ ਪੂਰੇ ਦੀ।
ਲੱਖ ਦੀ।
ਹਾਂ, ਅੱਗੇ ਇਹ ਬੈੜ ਆ ਗਈ ਬਾਈ, ਇਹ ਦੇਵਾਂਗੇ 1.45 ਦੀ ਬੈੜ ਸੂਈ ਸਵਾਈ।
ਅੱਗੇ ਨਾਲ ਫੇਰ ਸੂਈ ਖੜੀ ਆ। 1.45। ਠੀਕ ਹੈ।
ਇਹ ਬੈੜ ਦੇਵਾਂਗੇ ਬਾਈ ਜੀ 75,000 ਦੀ।
ਸਿਰਫ 75,000 ਦੀ।
ਹਾਂਜੀ ਹਾਂ, ਤੇ ਅੱਗੇ ਇਹ ਵੈੜ ਆ ਗਈ ਬਾਈ ਤਾਜੀ ਸੂਈ ਆ, ਤੇ ਬੱਚੀ ਨੂੰ ਇਹਨੇ ਜਨਮ ਦਿੱਤਾ, ਐ ਸ਼ਹਿਰ ਬੱਚੀ ਦਿੱਤੀ ਇਹਨੇ।
ਜੇ ਇਹੀ ਚੀਜ਼ ਉਹੋ ਜਿਹਾ ਭਾ। ਠੀਕ ਹੈ। ਠੀਕ ਹੈ। ਤਾਜੀ ਹੁਣੀ ਸੂਈ ਹੈ ਹਨਾ।
ਤੇ ਹਾਂ, ਇਹਦਾ ਭਾਅ ਬਾਈ ਇਹ ਦੇ ਦਾਂਗੇ ਆਪਾਂ 75,000 ਦੀ ਵੈੜ।
ਜੇਰ ਇਹਦੀ ਬੱਠਲ ਚ ਪਈ ਹੈ ਹਨਾ।
ਹਾਂ, ਮਗਰ ਪਈ ਆ ਬਾਈ, ਦਿਖਾ ਦੇ।
ਸੁਆਹ ਦੇਖੋ, ਗੋਹ ਦੇ ਵਿੱਚ ਜੇਰ ਪੈ ਚੁੱਕੀ ਹੈ।
ਰੇਟ ਵੀ ਬਾਈ ਵਾਜਬਾ ਫਿੱਟ ਜਾਂ ਲੇਵਾਗਾ।
ਕਿੰਨਾ ਕਰਿਆ
ਇਹਦਾ 75,000 ਰੁਪਏ ਵਾਜਬ ਰੇਟ।
ਲੈਣ ਦੇਣ ਜਾ?
ਤੋਰੀ ਦਿੰਨੇ, ਤੋਰੀ ਪੱਤੇ ਨੂੰ ਤੈਨੂੰ ਚਾਰੂ
ਸੋ ਕੱਦ ਕਾਠ ਵਗੈਰਾ ਦੇਖੋ ਬੈਠ ਦਾ ਚੰਗਾ ਸਾਫ ਸੁਥਰਾ।
ਦੂਸਰੀ ਵਹਿੜ ਵਰਗੀ ਆ ਬਾਈ, ਬਾਕੀ ਰੇਟ ਜਮਾ ਵਾਜਬ 75,000 ਦੀ ਬੱਚੀ ਦੇ ਦਾਂਗੇ।
75,000। ਇਹ ਸ਼ਹਿਰ ਦੇ ਬਲੱਡ 'ਚ ਜਾ ਗਈ।
ਚਵਾਈ ਹਾਂ, ਮੰਨ ਕੇ ਚਵਾਈ ਬੜੀ ਵਧੀਆ ਹੈਗੀ, ਮਗਰ ਬੱਚੀ ਆ ਬਾਈ।
ਮਗਰ ਬੱਚੀ ਹੈ ਹਨਾ।
ਲਿਆ ਪੁੱਤ ਲਿਆ,
ਸੋ 75,000 ਦੀ। ਸੋ ਦੇਖੋ ਥੋੜਾ ਬੱਚੇ ਨੂੰ ਦੌੜਦੀ ਆ।
ਚੱਲ।
ਅੱਗੇ ਆ ਗਈ ਨਾਲ ਗੱਭਣ ਬੈੜ ਹਨਾ।
ਇਹ ਬਾਈ ਸਾਰੇ ਤਰ੍ਹਾਂ ਦੇ ਜਾਨਵਰ ਖੜੇ ਨੇ ਫਾਰਮ ਤੇ ਵੀ, ਜਿਵੇਂ ਤੂੰ ਪਹਿਲਾਂ ਦੱਸਿਆ ਵੀ ਇਹ ਨਹੀਂ ਹੈਗਾ ਜੇ ਕੋਈ ਦੂਰੋਂ ਆਊਗਾ।
ਖਾਲੀ ਮੋਟਰ ਵਾਲਾ ਕੰਮ ਹੀ ਨਹੀਂ।
ਹਾਂ, ਇਹ ਬੈੜ ਦਾ ਬਾਈ 35-36 ਕਿਲੋ ਦੁੱਧ ਦਿੱਤਾ ਹੈ ਬੱਚੀ ਦਾ।
ਠੀਕ ਹੈ।
ਹੁਣ ਇਹ ਦੂਜਾ ਸੂਆ ਅੱਗੇ ਇਹਨੇ ਸੂਣਾਗਾ, ਤੇ ਮੰਨ ਕੇ ਰੇਟ ਇਹਦਾ ਬੱਚੀ ਦਾ ਹੈਗਾ 1,55,000 ਰੁਪਏ।
ਠੀਕ ਹੈ। 1,55,000।
ਪਰ ਵੀ ਬੈੜ ਇਦਾਂ ਦੀ ਹੈ, ਤੇ ਕੋਲੇ ਖੜ ਕੇ ਦੇਖ ਵਧੀਆ ਫੁੱਲ ਬੈੜ।
ਵੱਡੀਆਂ ਫੁੱਲ ਆ ਜਾਵਾਂ।
ਹਾਂ ਬਾਈ,
ਜਦੋਂ ਰੇਟ ਲੱਖ ਤੋਂ ਗਾਹਾਂ ਨਾ ਕਿ ਚੀਜ਼ ਵੀ ਵੱਡੀ ਹੈਗੀ।
ਚੀਜ਼ਾਂ ਬਾਈ ਵਧੀਆ ਹੀ ਦਿਖਾਵਾਂਗੇ। ਅੱਗੇ ਆਹ ਬੈੜ ਆ ਬਾਈ, ਇਹਦੇ ਦਿਨ ਗੱਲ ਕਰੇ ਤਾਂ ਟਾਈਮ ਤਾਂ ਪਿਆ ਹਲੇ, ਇਹਨੇ 48 ਕਿਲੋ ਦੁੱਧ ਦਿੱਤਾ ਹੋਇਆ।
20-25 ਦਿਨ ਦੀ ਕੱਚੀ ਲੱਗਦੀ ਆ।
ਹੈਗੀ ਆ ਬਾਈ 25 ਮਹੀਨੇ ਹੀ ਮੰਨ ਲੈ ਬਾਈ, ਰਿਕਾਰਡ ਆਨ ਰਿਕਾਰਡ ਆ ਬਾਈ ਇਹਦਾ ਸਾਰਾ।
ਮਹੀਨਾ ਮੰਨ ਲੈ। ਤੇ ਮੰਨ ਕੇ ਚੱਲ ਜਿਹੜੇ ਕਹਿੰਦੇ ਵੀ ਅਸੀਂ ਮਹੀਨਾ ਝੋਨਾ ਇਹ ਤੋਂ ਲੈਣੀ ਹੈ।
ਅੱਗੇ ਅੱਗੇ ਵੀ ਵੀਡੀਓ ਮੰਨ ਕੇ ਫੇਸ ਕੁਆਲਿਟੀ ਹੋਰ ਬਰੀਡ। ਅੱਗੇ ਬਾਈ ਇਹ ਵੱਛੀ ਆ ਗਈ ਖੀਰੀ।
ਠੀਕ ਹੈ। ਖੀਰੀ ਇੰਨਾ ਬੋਡੀ weight ਆ?
ਇਹਦੇ ਹਲੇ ਬਾਈ 20 ਦਿਨ ਪਿਆ ਬਾਈ, ਜਮਾ ਓਰੀਜਨਲ ਦੁੱਧ ਜਾਂਦਾ ਬਾਈ।
ਖੀਰੀ ਸੂਪੂ ਲੱਗਦਾ।
ਹਾਂ, ਖੀਰੀ ਸੂ ਬਾਈ।
ਕਿਆ ਬਾਤ ਹੈ, ਇਹ ਜਿਹੇ ਨਗੀਨੇ ਘਰ ਖਾ ਜਾਂਦੇ ਆ।
ਹਾਂ, ਹਰ ਬਾਈ ਟਾਈਮ ਜਾਨਵਰ ਮੁੱਲ ਨਹੀਂ ਲੱਗਦਾ ਬਾਈ, ਫੁੱਲ ਵੱਡੀ ਵੱਛੀ ਆ ਬਾਈ।
ਮੜਿਆ ਖੜੀ ਪੈਲੇ ਪਾਸੇ। ਸਵਾਹ ਦੇਖੋ ਕੱਲਾ ਗਾਲੀ ਦੀ ਨਾ, ਜਿਵੇਂ ਪੀਡੀਐਫ ਮੇਲੇ ਤੇ ਆਪਾਂ ਫੋਟੋ ਨਹੀਂ ਖਿਚਾਉਂਦੇ ਤੋਂ ਗਾਲੀ ਦੇ ਮੂਹਰੇ ਖੜ ਕੇ, ਉਹ ਸਿਸਟਮ ਆ ਹਨਾ।
ਬਾਕੀ ਹੋਰ ਵੀ ਬਾਈ ਗੱਲ ਹੈ, ਜਿਵੇਂ ਅਗਲਾ ਕਹਿੰਦਾ ਵੀ ਪਹਿਲਣ ਵੱਛੀ ਨੇ ਦੁੱਧ ਦੇਤਾ 35 36 ਕਿਲੋ, ਉਦਾਂ ਦੀ ਜਾਨਵਰ।
ਇਹਦਾ ਰੇਟ ਕੀ ਰਹੂ?
ਰੇਟ ਬਾਈ 2,10,000 ਦੀ ਵੱਛੀ ਦੇਵਾਂਗੇ ਬਾਈ।
ਜਾਇਜ਼ ਗੱਲ ਆ,
ਬਾਕੀ ਜਾਨਵਰ ਦੀ ਪੈਸੇ ਲੱਗਣੇ ਬਾਈ, ਜਿੱਦਾਂ ਦਾ ਜਾਨਵਰ ਉਦਾਂ ਦੀ ਰੇਟ। ਅੱਗੇ ਬੈਠ ਦੂਜਾ ਸੂਆ ਬਾਈ, ਇਹਦਾ ਬਸ ਵਾਜਬ ਰੇਟ 1.25 ਲੱਖ ਰੁਪਈਆ।
ਜਾਇਜ਼ ਗੱਲ ਆ। ਠੀਕ ਹੈ। ਹੁਣ ਇਹਦਾ 1.25 ਲੱਖ, ਇਹਦਾ 2 ਲੱਖ, ਉਹ ਕੁਆਲਿਟੀ ਦਾ ਵੱਟਾ ਆ ਗਿਆ ਨਾ।
ਹਾਂ ਹਾਂ ਬਾਈ ਹਾਂ। ਅੱਗੇ ਆਹ ਵੈੜ ਆ ਗਈ ਬਾਈ, 37 ਕਿਲੋ ਦੁੱਧ ਦਿੱਤਾ ਹੋਇਆ।
ਠੀਕ ਹੈ, ਠੀਕ ਹੈ,
ਇਹ ਤਿੰਨ ਵੈੜਾਂ ਨੇ ਜਮਾਸਕਾ ਦੇ ਸੀਮਨ ਤੋਂ ਗੱਭਣ ਨੇ, ਅੱਗੇ ਸਾਰਾ ਰਿਕਾਰਡ ਆ ਇਹਨਾਂ ਦਾ।
ਠੀਕ ਹੈ। ਇੱਕ ਥਾਂ ਤੋਂ ਆਈਆਂ।
ਹਾਂ ਬਾਈ, ਇੱਕੇ ਫਾਰਮ ਦੀ ਨੇ।
ਇਹਨਾਂ ਦੇ ਕੀ ਭਾਅ ਆ ਗਏ?
ਇਹਨਾਂ ਬਾਈ ਜੇ ਤਿੰਨੇ ਵੈੜਾਂ ਨੂੰ ਇਕੱਠੀਆਂ ਲੈਂਦਾ ਤਾਂ ਇਹ ਦੇ ਦਾਂਗੇ ਆਪਾਂ ਇੱਕ 15 ਦਾ ਭਾਅ ਦੇ ਦਾਂਗੇ।
ਇੱਕ 15 ਦਾ ਭਾਅ।
ਹਾਂ,
ਠੀਕ ਹੈ। ਅੱਗੇ ਖੜੀਆਂ ਕੱਚੀਆਂ ਹਨਾ।
ਇਹ ਜਿਵੇਂ ਆਹ ਵੱਛੀ ਆ ਗਈ ਬਾਈ, ਚੌਗੀ ਆ ਹਲੇ ਦੇਖ।
ਠੀਕ ਹੈ,
ਇਹ ਐ ਨਹੀਂ ਹੈਗਾ ਵੀ ਆਪਾਂ ਮੂਹਰੇ ਮੂਹਰੇ ਦੋ ਕੁ ਵਧੀਆ ਦਿਖਾ ਦਾਂਗੇ, ਮਗਰ ਕੁਛ ਹੋਰ ਹੀ ਖੜਾ ਹੋਊ।
ਠੀਕ ਹੈ,
ਇੱਕ ਆਈਡੀ ਆ ਬਾਈ ਵੀਡੀਓ 'ਚ ਦਿਖਾਉਣ ਦਾ ਤਾਂ ਆਪਣਾ ਹਨਾ।
ਠੀਕ ਹੈ।
ਹਾਂ, ਤੇ ਅੱਗੇ ਜਿਵੇਂ ਇਹ ਵੱਛੀ ਆ, ਅੱਗੇ ਆਹ ਵੈੜ ਆ ਗਈ, ਜਿਵੇਂ ਕੋਈ ਸੱਜਣ ਸਾਹਮਣ ਵਾਲਾ ਹੁੰਦਾ, ਇਹਦਾ ਇਹ 65,000 ਦੀ ਦੇ ਦਾਂਗੇ ਬਾਈ।
ਮਹੀਨੇ ਦੀ ਕੱਚੀ ਲੱਗਦੀ ਹੈ।
ਇਹਦੇ 25 ਦਿਨ ਪਏ ਨੇ, ਦੁੱਧ ਦਿੱਤਾ ਹੋਇਆ ਮੰਨ ਲੈ ਵੀ ਇਹਦਾ ਜਿਵੇਂ 23 24 ਕਿਲੋ।
ਠੀਕ ਹੈ,
ਬਰੀਡ ਇਹਦੀ ਵੀ ਬਹੁਤ ਆ, ਆਈ ਲੋਕਲ ਬੰਦਿਆਂ ਤੋਂ ਹੀ ਆ ਵੀ ਉਹੋ ਜਿਹਾ ਮੁੱਲ ਆ ਬਾਈ ਹਨਾ।
ਠੀਕ ਹੈ।
ਅੱਗੇ ਆਹ ਵੱਛੀ ਆ ਗਈ, ਇਹ ਵੀ 65,000 ਦੀ ਦੇ ਦਾਂਗੇ, ਚਾਰ ਦੰਦ, ਇਹ ਕੱਚੀਆਂ ਨੇ 20 20 ਦਿਨਾਂ ਦੀਆਂ।
ਜਾਇਜ਼ ਗੱਲ। ਠੀਕ ਹੈ,
ਇਹ ਬੈੜ ਤਿਆਰ ਹੀ ਆ, ਹਫਤੇ ਦੀ ਕੱਚੀ ਆ, ਇਹ ਦੇ ਦਾਂਗੇ 82,000 ਦੀ ਬਾਈ।
ਠੀਕ। 82,000।
ਹਾਂ,
ਕਹਿਣ ਦਾ ਭਾਵ ਜਿੱਦਾਂ ਦੀ ਚੁਆਇਸ ਆ ਉਦਾਂ ਦਾ ਨਗ ਮਿਲੂਗਾ।
ਐ ਮੰਨ ਕੇ ਚੱਲ ਬਾਈ 60,000 ਤੋਂ ਸਟਾਰਟ ਹੋ ਕੇ ਜਿੱਦਾਂ ਦਾ ਮਰਜ਼ੀ ਜਾਨਵਰ ਲੈ ਲੈ ਬਾਈ।
ਜਾਇਜ਼ ਗੱਲ। ਸੋ 9530801956 36 ਨਗ ਇੱਥੇ ਤੁਹਾਨੂੰ ਮਿਲਣਗੇ। ਮੱਝਾਂ ਗਾਵਾਂ ਦੀ ਨਹੀਂ ਗੱਲ ਵੀ ਇਕੱਲੀਆਂ ਗਾਈਆਂ ਜਾਂ ਮੱਝਾਂ, ਸਾਰੇ ਪੰਤਾ ਮਾਲ। 9530801956, ਪਿੰਡ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ ਦਾ ਪਿੰਡ ਹੈ। ਜੇ ਬੜਬਰ ਨੂੰ ਜਾਂਦੇ ਰਾਜ ਟੋਲ ਟੈਕਸ ਆਉਂਦਾ, ਉੱਥੋਂ ਰਾਹ ਪੜਦਾ, ਜਦ ਮਰਜ਼ੀ ਪਹੁੰਚੋ, ਨਗ ਹਾਜ਼ਰ ਮਿਲ ਜਾ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ।